ਆਏ ਨੇ ਜੀ, ਏਕੇ ਟੈਕਸ ਬ੍ਰਾਂਡ ਦੀ ਧਮਾਕਾ ਆਫਰ ਲੱਗ ਗਈ ਜੀ। ਲਓ ਜੀ, 1 ਜੂਨ ਤੋਂ 30 ਜੂਨ ਤੱਕ ਆਫਰ ਲੱਗ ਰਹੀ ਹੈ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ, ਆਨਲਾਈਨ ਆਰਡਰ ਬੁੱਕ ਕਰ ਲਓ ਜੀ। ਬਹੁਤ ਸੋਹਣੇ ਸੂਟ ਆਏ ਨੇ ਗਰਮੀਆਂ ਦੇ। ਦੇਖੋ ਜੀ, ਧਮਾਕਾ ਆਫਰ ਲੱਗ ਗਈ, 500 ਵਾਲਾ ਸੂਟ 350 ਦਾ ਜੀ। 500 ਵਾਲਾ ਸੂਟ 350 ਦਾ ਜੀ। ਏਕੇ ਟੈਕਸ ਬ੍ਰਾਂਡ ਦੀ ਕੁਆਲਿਟੀ ਹੈ, ਦੇਖੋ ਜੀ, ਚਾਰ ਰੰਗ ਹੋਣਗੇ। 350 ਰੁਪਏ ਦਾ ਸੂਟ ਹੈ 5 ਮੀਟਰ ਜੀ। 5 ਮੀਟਰ ਸੂਟ 350 ਦਾ ਓਨਲੀ ਜੀ। ਬ੍ਰਾਂਡ ਕੁਆਲਿਟੀਆਂ ਮਿਲਣਗੀਆਂ ਜੀ ਸਾਰੇ ਆਪਣੇ ਸ਼ੋਰੂਮ ਤੇ। ਸਾਰਾ ਬ੍ਰਾਂਡ ਕੱਪੜਾ ਮਿਲੂਗਾ ਜੀ। 350 ਦਾ 5 ਮੀਟਰ ਸੂਟ ਹੈ ਜੀ, ਏਕੇ ਟੈਕਸ ਬ੍ਰਾਂਡ ਦਾ ਜੀ। ਕਲਰ ਦੇਖੀ ਚਲੋ, ਜਿਹੜਾ ਕਲਰ ਬੁੱਕ ਕਰਨਾ ਜਲਦੀ ਜਲਦੀ ਬੁੱਕ ਕਰ ਲਓ। ਸਾਰੇ ਰੰਗ ਬਹੁਤ ਸੋਹਣੇ ਆਏ ਨੇ। ਸਿਰਫ 350 ਦਾ 5 ਮੀਟਰ ਸੂਟ ਹੈ ਜੀ। ਏਕੇ ਟੈਕਸ ਬ੍ਰਾਂਡ ਦਾ ਡਿਜ਼ਾਈਨ ਹੈ ਜੀ। ਬਹੁਤ ਸੋਹਣੇ ਕੱਪੜੇ ਨੇ, ਆਰਾਮਦਾਰੀ ਬਹੁਤ ਹੈ ਕੱਪੜਿਆਂ ਦੀ, ਦੇਖੋ ਜੀ। ਲਓ ਜੀ, 350 ਦਾ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਓ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ। ਇੱਕ ਸੂਟ ਦੀ ਸ਼ਿਪਿੰਗ 60 ਹੈ, ਦੋ ਦੀ 80, ਚਾਰ ਦੀ 100, 10 ਸੂਟਾਂ ਦੀ 200 ਹੈ ਜੀ, ਆਲ ਇੰਡੀਆ। ਲਓ ਜੀ, ਇੱਕ ਡਿਜ਼ਾਈਨ ਸਾਡਾ ਆਹ ਹੈ, ਇਹ ਡਿਜ਼ਾਈਨ ਸਾਡਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਸਾਡੇ ਕੋਲ ਅੱਜ ਫੇਰ ਮਾਲ ਆਇਆ ਦਾ, ਦੇਖੋ, ਸੁਪਰ ਹਿੱਟ ਡਿਜ਼ਾਈਨ ਹੈ, ਫਲੋਰਲ ਦਾ ਪ੍ਰਿੰਟ ਹੈ ਜੀ। ਪੂਰਾ ਧਮਾਕੇਦਾਰ ਸੇਲ ਹੋ ਰਿਹਾ ਜੀ ਇਹ ਡਿਜ਼ਾਈਨ। ਚਾਰ ਰੰਗ ਨੇ ਇਹਦੇ ਵਿੱਚ, 350 ਦਾ ਇਹ ਸੂਟ ਹੈ ਜੀ। 350 ਦਾ 5 ਮੀਟਰ ਸੂਟ ਹੈ ਜੀ, ਏਕੇ ਟੈਕਸ ਬ੍ਰਾਂਡ ਦਾ। ਰੰਗ ਦੇਖੀ ਚਲੋ, ਬੁੱਕ ਕਰੀ ਚਲੋ ਜੀ। 5 ਮੀਟਰ ਸੂਟ ਹੈ 350 ਦਾ। ਰੰਗ ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਰੰਗ ਨੇ। ਸਭ ਤੋਂ ਸੁਪਰ ਹਿੱਟ ਡਿਜ਼ਾਈਨ ਹੈ ਸਾਡਾ ਇਹ, 350 ਰੁਪਏ ਦੀ ਰੇਂਜ ਦੇ ਵਿੱਚ ਕਰਤਾ ਜੀ। 500 ਵਾਲਾ ਸੂਟ ਸੀਗਾ 350 ਰੁਪਏ ਦੇ ਵਿੱਚ। 5 ਮੀਟਰ ਸੂਟ ਹੈ 350 ਦਾ। ਰੰਗ ਦੇਖੋ ਜੀ, ਪਿਆਰੇ ਪਿਆਰੇ ਰੰਗ ਨੇ ਪੂਰੇ ਗਰਮੀ ਵਾਲੇ ਜੀ। 350 ਦਾ 5 ਮੀਟਰ ਸੂਟ ਹੈ ਜੀ, ਏਕੇ ਟੈਕਸ ਬ੍ਰਾਂਡ ਦਾ। ਲਓ ਜੀ, ਚੌਥਾ ਰੰਗ ਇਹਦੇ ਵਿੱਚ ਇਹ ਆਊ, ਚਾਰ ਕਲਰ ਨੇ, ਸਿਰਫ 350 ਦਾ 5 ਮੀਟਰ।